ਛਪਾਰ ਦੇ ਮੇਲੇ ਦੇ ਤੁਹਾਨੂੰ ਨਿਊ ਅਪਡੇਟ ਵੀਡੀਓ ਦਿਖਾਉਣ ਲੱਗੇ ਹਾਂ। ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ, 6:36 ਮਿੰਟ ਹੋ ਚੁੱਕੇ ਨੇ ਤੇ 12 ਸਤੰਬਰ 2024 ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ, ਨਿਊ ਅਪਡੇਟ ਵੀਡੀਓ।
ਦਿਖਾ ਦੀਂ ਚੰਨਾ ਮੈਨੂੰ ਹਾਏ ਵੇ ਮੇਲਾ ਤੂੰ ਛਪਾਰ ਦਾ, ਮੱਥਾ ਦਰਬਾਰ ਸਾਹਿਬ ਟੇਕਣਾ ਜ਼ਰੂਰ।
ਸੋ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਦੇ ਮੇਲੇ ਦੀਆਂ ਰੌਣਕਾਂ। ਛਪਾਰ ਦਾ ਮੇਲਾ 16 ਸਤੰਬਰ ਤੋਂ ਸ਼ੁਰੂ ਹੈ। ਮਾਲਵੇ ਦੇ ਸਭ ਤੋਂ ਬੜੇ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਲੱਗਦਾ ਹੈ ਛਪਾਰ ਦਾ ਮੇਲਾ, ਜੋ ਕਿ ਛਪਾਰ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪੈਂਦਾ ਹੈ ਤੇ 1100 ਸਾਲਾਂ ਤੋਂ ਲੱਗਦਾ ਆ ਰਿਹਾ ਛਪਾਰ ਦਾ ਮੇਲਾ। ਸੋ ਫਾਈਨਲੀ ਆਪਾਂ ਦਰਬਾਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਛਪਾਰ ਦੇ ਮੇਲੇ ਦੇ ਵਿੱਚ ਦਰਸ਼ਨਾਂ ਦੇ ਲਈ ਗੁੱਗਾ ਜਾਹਰ ਪੀਰ ਜੀ ਦੀ। ਤੇ ਬਾਬਾ ਸਿੱਧ ਲਖਨ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ ਹਰ ਸਾਲ ਸਤੰਬਰ ਦੇ ਵਿੱਚ। ਵੀਡੀਓ ਦੇਖ ਰਹੀ ਮੇਰੀ ਪਿਆਰੀ ਸੰਗਤ ਜੀ, ਗੁੱਗਾ ਜਾਹਰ ਪੀਰ ਜੀ ਰਾਜਸਥਾਨ ਦੇ ਰਾਜਾ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਛਪਾਰ ਪਿੰਡ ਦੇ ਵਿੱਚ ਰਹਿੰਦੇ ਸੀ। ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ ਫੁੱਲ ਰੌਣਕਾਂ ਲੱਗਦੀਆਂ ਨੇ ਤੇ ਢੋਲ ਨਗਾਰੇ ਵੱਜਦੇ ਰਹਿੰਦੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਕਮੈਂਟ ਵਿੱਚ ਜ਼ਰੂਰ ਦੱਸੋ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ। ਤੇ ਅੱਜ ਫੇਰ ਚੱਲੇ ਹਾਂ ਆਪਾਂ ਛਪਾਰ, ਕਿਉਂਕਿ ਤੁਹਾਡੇ ਪਿਆਰ ਸਪੋਰਟ ਸਦਕਾ ਅੱਜ ਫੇਰ ਤੁਹਾਨੂੰ ਦਿਖਾਵਾਂਗੇ ਨਿਊ ਅਪਡੇਟ ਵੀਡੀਓ। ਤੇ ਜੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਦਿਨ ਅੱਜ ਹੈਗਾ ਵੀਰਵਾਰ ਦਾ ਦਿਨ ਅੱਜ ਤੇ 12 ਤਰੀਕ ਹੈ ਅੱਜ। ਤੇ ਛਪਾਰ ਦੇ ਮੇਲੇ 'ਚ ਤੁਹਾਨੂੰ ਦਿਖਾਵਾਂਗੇ ਛਪਾਰ ਦੇ ਮੇਲੇ 'ਚ ਕੀ ਕੁਛ ਅਜੇ ਲੱਗਿਆ ਹੋਇਆ ਤੇ ਕੀ ਕੁਛ ਨਹੀਂ ਲੱਗਿਆ ਹੋਇਆ, ਤੇ ਰੌਣਕਾਂ ਦਿਖਾਵਾਂਗੇ ਕਿੰਨੀ ਕੁ ਰੌਣਕਾਂ ਨੇ। ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸ਼ਾਮ ਦੇ 6:30 ਵੱਜਣ ਵਾਲੇ ਹੋਣਗੇ ਅਜੇ। ਤੇ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਦੇ ਮੇਲੇ ਤੇ ਤੁਹਾਨੂੰ ਦਿਖਾਉਂਦੇ ਹਾਂ ਛਪਾਰ ਦਾ ਮੇਲਾ ਕਿਹੋ ਜਿਹਾ ਮੇਲਾ ਲੱਗਦਾ। ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸ਼ਾਮ ਦੇ 6:36 ਮਿੰਟ ਹੋ ਚੁੱਕੇ ਨੇ ਤੇ ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ, 12 ਸਤੰਬਰ 2024 ਦੀ ਵੀਡੀਓ ਦਿਖਾਉਣ ਲੱਗੇ ਹਾਂ ਤੇ ਛਪਾਰ ਦੇ ਮੇਲੇ ਦੀਆਂ ਰੌਣਕਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ। ਮਿਲਦੇ ਹਾਂ ਛਪਾਰ ਦੇ ਮੇਲੇ ਦੇ ਵਿੱਚ ਫਟਾਫਟ ਦੇ ਅੰਦਾਜ਼ ਦੇ ਵਿੱਚ। ਤੁਹਾਡੇ ਪਿਆਰ ਸਪੋਰਟ ਕਰ ਸਦਕਾ ਅੱਜ ਫੇਰ ਆਪਾਂ ਤੁਹਾਨੂੰ ਨਿਊ ਅਪਡੇਟ ਵੀਡੀਓ ਦਿਖਾਉਣ ਲੱਗੇ ਹਾਂ ਛਪਾਰ ਦੇ ਮੇਲੇ ਦੀਆਂ। ਤੇ ਅੱਜ 12 ਸਤੰਬਰ 2024 ਦਾ ਮੇਲਾ ਤੁਹਾਨੂੰ ਦਿਖਾਵਾਂਗੇ, ਰੌਣਕਾਂ ਦਿਖਾਵਾਂਗੇ ਛਪਾਰ ਦੇ ਮੇਲੇ ਦੀਆਂ। ਤੇ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ।
ਤੇ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਦੇ ਮੇਲੇ। ਸੋ ਤੁਸੀਂ ਦੇਖ ਸਕਦੇ ਹੋ ਛਪਾਰ ਦਾ ਮੇਲਾ ਕੁਝ ਇਹੋ ਜਿਹੀਆਂ ਰੌਣਕਾਂ ਲੱਗਣ ਲੱਗ ਗਈਆਂ ਨੇ। ਤੇ ਛਪਾਰ ਦੇ ਮੇਲੇ ਦੇ ਵਿੱਚ ਸ਼ਰਧਾ ਭਾਵ ਦੇ ਨਾਲ ਆਓ ਤੇ ਦਰਸ਼ਨ ਕਰੋ ਗੁੱਗਾ ਜਾਹਰ ਪੀਰ ਜੀ ਦੇ ਤੇ ਬਾਬਾ ਸਿੱਧ ਸੁਲੱਖਣ ਜੀ ਦੇ। ਛਪਾਰ ਦਾ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਜੋ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਇੱਕ ਹਫ਼ਤੇ ਦੇ ਲਈ। ਸੋ ਵੀਡੀਓ ਅਖੀਰ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਆਹ ਦੇਖ ਸਕਦੇ ਹੋ ਤੁਸੀਂ ਪਾਥੀਆਂ, ਖਜਲਾ ਜਿਹਨੂੰ ਕਹਿ ਦਿੰਦੇ ਹਿੰਦੀ ਦੇ ਵਿੱਚ। ਤੇ ਤੁਹਾਨੂੰ ਰੌਣਕਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਤੇ ਛਪਾਰ ਦੇ ਮੇਲੇ ਦੀਆਂ ਕਿੰਨੀ ਕੁ ਰੌਣਕਾਂ ਲੱਗ ਚੁੱਕੀਆਂ ਨੇ, ਕਿੰਨੀ ਨਹੀਂ ਲੱਗੀਆਂ, ਤੁਸੀਂ ਤੇ ਵੀਡੀਓ ਦੇ ਵਿੱਚ ਦੇਖੋਗੇ। ਤੁਹਾਨੂੰ ਵੀਡੀਓ ਦਿਖਾ ਰਹੇ ਹਾਂ 12 ਸਤੰਬਰ 2024 ਦੀ ਵੀਡੀਓ। ਗੁੱਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ। ਤੇ ਦੂਰ ਦੂਰੋਂ ਸੰਗਤਾਂ ਪਹੁੰਚਦੀਆਂ ਛਪਾਰ ਦੇ ਮੇਲੇ ਦੇ ਵਿੱਚ। ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਵਰਲਡ ਫੇਮਸ ਮੇਲਾ ਹੈ।
ਅੱਜ ਤੋਂ 4 ਦਿਨਾਂ ਦੇ ਬਾਅਦ ਛਪਾਰ ਦਾ ਮੇਲਾ ਸ਼ੁਰੂ ਹੋ ਜਾਣਾ ਤੇ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਚੰਡੋਲ ਲੱਗ ਚੁੱਕੇ ਨੇ। ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਸੀਂ ਰੌਣਕਾਂ ਦੇਖ ਸਕਦੇ ਹੋ, ਪੂਰੀ ਰੌਣਕਾਂ ਨੇ ਛਪਾਰ ਦੇ ਮੇਲੇ ਦੇ ਵਿੱਚ।
2024 ਦੀ ਵੀਡੀਓ ਤੇ ਚੰਡੋਲ ਦਾ ਵਿਊ ਤੁਸੀਂ ਦੇਖ ਸਕਦੇ ਹੋ। ਚੰਡੋਲ ਦਾ ਵਿਊ ਕੁਝ ਇਹੋ ਜਿਹਾ ਵਿਊ ਆ। ਸੋ ਇਤਿਹਾਸਿਕ ਧਾਰਮਿਕ ਮੇਲਾ ਹੈ ਛਪਾਰ ਦਾ ਮੇਲਾ। ਸੋ ਕੁਝ ਇਹੋ ਜਿਹਾ ਨਜ਼ਾਰਾ। ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ 6:42 ਮਿੰਟ ਹੋ ਗਏ। 12 ਸਤੰਬਰ 2024 ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਛਪਾਰ ਦੇ ਮੇਲੇ ਦੀਆਂ। ਸੋ ਮੇਰੇ ਨਾਲ ਪਹੁੰਚੀ ਹੈ ਮੇਰੀ ਬੇਟੀ ਛੋਟ। ਬਾਏ ਕਰੋ, ਬਾਏ ਕਰੋ।
ਪੱਕੀ ਬਾਤ।
ਲੈਣਾ ਝੂਲਾ ਜਾਣਾ ਅਭੀ ਲੈ ਕੇ ਚਲੇਂਗੇ। ਸੋ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਤੇ ਮੇਲਿਆਂ ਦਾ ਤਿਉਹਾਰ ਆਉਂਦੇ ਰਹਿੰਦੇ ਨੇ, ਲੱਗਦੇ ਰਹਿੰਦੇ ਨੇ।
ਛਪਾਰ ਦਾ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਜੋ ਕਿ 1100 ਸਾਲਾਂ ਤੋਂ ਛਪਾਰ ਦਾ ਮੇਲਾ ਛਪਾਰ ਪਿੰਡ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ। ਹਰ ਸਾਲ ਸਤੰਬਰ ਦੇ ਵਿੱਚ ਛਪਾਰ ਦਾ ਮੇਲਾ ਇੱਕ ਹਫ਼ਤੇ ਦੇ ਲਈ ਲੱਗਦਾ ਹੈ ਤੇ ਲੋਕ ਸੰਗਤਾਂ ਸ਼ਰਧਾ ਭਾਵ ਦੇ ਨਾਲ ਦਰਬਾਰ ਦੇ ਵਿੱਚ, ਜੀ ਹਾਂ, ਗੁੱਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਵਿੱਚ ਸ਼ਰਧਾ ਭਾਵ ਦੇ ਨਾਲ ਪਹੁੰਚਦੇ ਨੇ ਤੇ ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ। ਤੇ ਛਪਾਰ ਦੇ ਮੇਲੇ ਦੀ ਗੱਲ ਕੀਤੀ ਜਾਵੇ ਤਾਂ ਛਪਾਰ ਦਾ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਛਪਾਰ ਦੇ ਮੇਲੇ ਦੇ ਵਿੱਚ ਇਤਿਹਾਸਿਕ ਮੇਲਾ ਹੋਣ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਛਪਾਰ ਦਾ ਮੇਲਾ ਕਾਫੀ ਮਸ਼ਹੂਰ ਮੇਲਾ ਹੈ। ਸੋ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ 12 ਸਤੰਬਰ 2024 ਦੀ ਵੀਡੀਓ।
ਸੋ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਦੇ ਵਿੱਚ, ਸ਼ਰਧਾ ਭਾਵ ਦੇ ਨਾਲ ਆਓ, ਦਰਸ਼ਨ ਕਰੋ ਤੇ ਮਿੱਟੀ ਕੱਢੋ ਤੇ ਇੰਜੋਏ ਕਰੋ ਛਪਾਰ ਦਾ ਮੇਲਾ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਮਸ਼ਹੂਰ ਮੇਲਾ ਹੈ ਛਪਾਰ ਦਾ ਮੇਲਾ।
ਸੋ ਜੀ ਤੁਸੀਂ ਦੇਖ ਸਕਦੇ ਹੋ ਚੰਡੋਲ ਲੱਗੇ ਹੋਏ ਨੇ, ਚਾਰ ਚੰਡੋਲ ਲੱਗੇ ਹੋਏ ਨੇ ਛਪਾਰ ਦੇ ਮੇਲੇ ਦੇ ਵਿੱਚ ਤੇ ਇਹੋ ਜਿਹਾ ਕੁਛ ਵਿਊ ਆ ਛਪਾਰ ਦੇ ਮੇਲੇ ਦਾ ਵਿਊ। ਤੇ 16 ਸਤੰਬਰ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੇਲਾ ਸ਼ੁਰੂ ਹੈ, ਉਸ ਤੋਂ ਪਹਿਲਾਂ ਹੀ ਜੋ ਕਿ ਛਪਾਰ ਦੇ ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ, ਕੁਛ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ। ਸੋ ਛਪਾਰ ਦਾ ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੌਣਕਾਂ ਸ਼ੁਰੂ ਹੋ ਗਈਆਂ ਨੇ ਛਪਾਰ ਦੇ ਮੇਲੇ ਦੇ ਵਿੱਚ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਛਪਾਰ ਦੇ ਮੇਲੇ ਦੇ ਵਿੱਚ ਤੇ ਦਰਸ਼ਨ ਕਰਦੀ ਆ ਗੁੱਗਾ ਜਾਹਰ ਪੀਰ ਜੀ ਦੇ, ਜੋ ਕਿ ਸੱਪਾਂ ਦੇ ਦੇਵਤਾ ਨੇ ਤੇ ਵਰਲਡ ਫੇਮਸ ਮੇਲਾ ਹੈ ਛਪਾਰ ਦਾ ਮੇਲਾ।
ਹਾਂਜੀ, ਤੇ ਗੁੱਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ। ਫੂਡ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਦਾ ਫੂਡ ਕੋਰਟ ਹੈ ਜੀ ਪਾਥੀਆਂ, ਤੇ ਪਾਥੀਆਂ ਕਾਫੀ ਮਸ਼ਹੂਰ ਹੈ। ਤੇ ਆਪਾਂ ਇਸ ਟਾਈਮ ਮੌਜੂਦ ਹਾਂ ਬਾਬਾ ਜੀ ਦੇ ਦਰਬਾਰ ਦੇ ਸਾਹਮਣੇ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰੋ ਤੇ ਛਪਾਰ ਦਾ ਮੇਲਾ ਇੰਜੋਏ ਕਰੋ।
ਮੇਲੇ ਦੀਆਂ ਤੇ ਆਪਾਂ ਖੜੇ ਹਾਂ ਦਰਬਾਰ ਦੇ ਸਾਹਮਣੇ ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸ਼ਾਮ ਦੇ 6:53 ਮਿੰਟ ਹੋ ਗਏ ਤੇ 12 ਸਤੰਬਰ 2024 ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਤੇ ਚੱਲਦੇ ਹਾਂ ਅੰਦਰ ਦਰਬਾਰ 'ਚ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ।
ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ ਦਰਬਾਰ ਦੇ ਵਿੱਚ ਤੇ ਰੌਣਕਾਂ ਤੁਸੀਂ ਦੇਖ ਸਕਦੇ ਹੋ, ਪੂਰੀ ਰੌਣਕਾਂ ਲੱਗੀਆਂ ਹੋਈਆਂ ਨੇ।
ਦਰਬਾਰ ਦੇ ਵਿੱਚ ਸ਼ਰਧਾ ਭਾਵ ਦੇ ਨਾਲ ਆਉਂਦੇ ਨੇ, ਉਹਨਾਂ ਦੀ ਸਾਰੀ ਮੁਰਾਦਾਂ ਹੁੰਦੀਆਂ ਨੇ ਪੂਰੀਆਂ। ਮੇਰਾ ਇੰਨਾ ਵਿਸ਼ਵਾਸ ਹੈ। ਤੇ ਛਪਾਰ ਦੇ ਮੇਲੇ ਦੇ ਵਿੱਚ ਆਓ ਤੇ ਸ਼ਰਧਾ ਭਾਵ ਦੇ ਨਾਲ ਆਓ, ਮੇਲੇ ਨੂੰ ਇੰਜੋਏ ਕਰੋ। ਇਹ ਮੇਲਾ 1100 ਸਾਲਾਂ ਤੋਂ ਲੱਗਦਾ ਆ ਰਿਹਾ ਛਪਾਰ ਪਿੰਡ ਦੇ ਵਿੱਚ, ਜੋ ਕਿ ਇਤਿਹਾਸਿਕ ਮੇਲਾ ਹੈ। ਤੇ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ।
ਸੋ ਫਾਈਨਲੀ ਆਪਾਂ ਦਰਬਾਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਛਪਾਰ ਦੇ ਮੇਲੇ ਦੇ ਵਿੱਚ ਦਰਸ਼ਨਾਂ ਦੇ ਲਈ ਗੁੱਗਾ ਜਾਹਰ ਪੀਰ ਜੀ ਦੇ। ਤੇ ਬਾਬਾ ਸਿੱਧ ਸੁਲੱਖਣ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ ਹਰ ਸਾਲ ਸਤੰਬਰ ਦੇ ਵਿੱਚ, ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ ਛਪਾਰ ਦਾ ਮੇਲਾ, ਜੋ ਕਿ ਸ਼ਰਧਾ ਭਾਵ ਦੇ ਨਾਲ ਸੰਗਤਾਂ ਪਹੁੰਚਦੀਆਂ ਛਪਾਰ ਦੇ ਮੇਲੇ ਦੇ ਵਿੱਚ।
ਅੱਧੇ ਦੁੱਖ ਤਾਂ ਜੀ ਦਰਸ਼ਨ ਕਰਕੇ ਹੀ ਖਤਮ ਹੋ ਜਾਂਦੇ ਨੇ। ਸੋ ਤੁਸੀਂ ਦਰਸ਼ਨ ਕਰੋ ਤੇ ਲਾਈਵ ਦਰਸ਼ਨ ਕਰੋ ਗੋਗਾ ਜਾਹਰ ਪੀਰ ਜੀ ਦੇ, ਬਾਬਾ ਸਿੱਧ ਸੁਲੱਖਣ ਜੀ ਦੇ। ਸੋ ਤੁਸੀਂ ਲਾਈਵ ਦਰਸ਼ਨ ਕਰੋ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੋ ਵੀ ਸੰਗਤ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਨ ਤੇ ਕਮੈਂਟ ਦੇ ਵਿੱਚ ਲਿਖਣ ਜੈ ਪੀਰਾਂ ਦੀ, ਜੈ ਮਸਤਾਂ ਦੀ। ਤੇ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਕਮੈਂਟ 'ਚ ਜ਼ਰੂਰ ਲਿਖੋ। ਹਾਂਜੀ, ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਆਪਾਂ ਦਰਬਾਰ ਤੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ ਬਾਹਰ ਦਾ ਵਿਊ।
ਇੱਧਰ। ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ ਫੁੱਲ ਰੌਣਕਾਂ ਲੱਗਦੀਆਂ ਨੇ ਤੇ ਢੋਲ ਨਗਾਰੇ ਵੱਜਦੇ ਰਹਿੰਦੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਕਮੈਂਟ ਵੀ ਜ਼ਰੂਰ ਕਰੋ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੁੱਗਾ ਜਾਹਰ ਪੀਰ ਜੀ, ਤੇ ਸੱਪਾਂ ਤੋਂ ਬਚਾਉਂਦੇ ਨੇ ਤੇ ਸੱਪਾਂ ਦੇ ਦੇਵਤਾ ਨੇ ਗੁੱਗਾ ਜਾਹਰ ਪੀਰ ਜੀ। ਬਾਬਾ ਸਿੱਧ ਸੁਲੱਖਣ ਜੀ ਤੇ ਗੁੱਗਾ ਜਾਹਰ ਪੀਰ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ। ਤੇ ਗੁੱਗਾ ਜਾਹਰ ਪੀਰ ਜੀ ਬਾਬਾ ਸਿੱਧ ਸੁਲੱਖਣ ਜੀ ਦੇ ਦੋਸਤ ਸੀਗੇ ਤੇ ਉਹਨਾਂ ਦੇ ਨਾਲ ਹੀ ਛਪਾਰ ਪਿੰਡ ਇਸ ਜਗ੍ਹਾ ਤੇ ਰਹਿੰਦੇ ਸੀ ਗੁੱਗਾ ਜਾਹਰ ਪੀਰ ਜੀ। ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ 12 ਸਤੰਬਰ 2024 ਦੀ ਵੀਡੀਓ ਦਿਖਾਉਣ ਲੱਗੇ ਆ ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ 7:04 ਮਿੰਟ ਹੋ ਚੁੱਕੇ ਨੇ। ਆਪਾਂ ਖੜੇ ਆ ਦਰਬਾਰ ਦੇ ਵਿੱਚ। ਜੀ ਹਾਂ, ਗੁੱਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ ਤੇ ਇਤਿਹਾਸਿਕ ਮੇਲਾ ਹੈ ਤੋਂ 1100 ਸਾਲਾਂ ਤੋਂ ਲੱਗਦਾ ਆ ਰਿਹਾ ਛਪਾਰ ਦਾ ਮੇਲਾ। ਤੇ 7:04 ਮਿੰਟ ਹੋ ਚੁੱਕੇ ਨੇ ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਵੀਡੀਓ ਅਖੀਰ ਤੱਕ ਦੇਖੋ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੈ ਹੋ ਗੁੱਗਾ ਜਾਹਰ ਪੀਰ ਜੀ ਦੀ।
ਸੋ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ। ਆ ਗਈ, ਮੱਥਾ ਟੇਕ ਕੇ ਆ ਗਈ, ਆ ਗਈ। ਚੱਲ ਫਿਰ ਚੱਲੀਏ, ਆ ਚੱਲੀਏ। ਤੇ ਸਾਰਾ ਫੂਡ ਕੋਰਟ ਇਸ ਜਗ੍ਹਾ ਤੇ ਲੱਗਦਾ, ਸਾਰਾ ਫੂਡ ਕੋਰਟ। ਇੱਕ ਇੱਧਰਲੇ ਪਾਸੇ ਫੂਡ ਕੋਰਟ ਤੇ ਇੱਧਰਲੇ ਪਾਸੇ ਖਿਡੌਣੇ, ਝੂਲਾ, ਜੋ ਵੀ ਖਿਡੌਣੇ ਹੋ ਗਏ ਇੱਥੇ ਲੱਗਦੇ ਆ। ਤੇ ਇੱਥੇ ਬਣ ਰਹੇ ਨੇ ਪਾਥੀਆਂ ਗਰਮ ਗਰਮ।
ਅੱਗ ਦੀ ਲਪੇਟ ਦੇ ਵਿੱਚ ਤੇ ਗਰਮ ਗਰਮ ਪਾਥੀਆਂ ਬਣਾਈਆਂ ਜਾ ਰਹੀਆਂ ਨੇ। ਸੋ ਚੱਲਦੇ ਹਾਂ ਅੱਗੇ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਤੇ ਰੰਗ ਬਿਰੰਗੇ ਮਿਠਾਈਆਂ ਤੁਸੀਂ ਦੇਖ ਸਕਦੇ ਹੋ। ਵਾਓ!
ਇਹ ਜਿਹੜਾ ਗੁੜ ਵਾਲਾ ਜੀ, ਗੁੜ ਵਾਲਾ, ਇਹ ਚੀਨੀ ਵਾਲਾ। ਠੀਕ ਹੈ ਜੀ, ਠੀਕ ਹੈ। ਸੋ ਫੂਡ ਕੋਰਟ ਹੈ ਪਾਥੀਆਂ ਦਾ, ਸਾਰਾ ਫੂਡ ਕੋਰਟ ਇੱਕ ਪਾਸੇ ਤੇ ਦੂਜਾ ਇੱਕ ਪਾਸੇ। ਸੋ ਇਸ ਪਾਸੇ ਫੂਡ ਕੋਰਟ ਲੱਗਿਆ ਹੋਇਆ ਜੀ, ਪਾਥੀਆਂ ਦਾ ਫੂਡ ਕੋਰਟ ਹੈ। ਪਕੌੜੇ ਮਿਲ ਜਾਣਗੇ ਤੁਹਾਨੂੰ, ਪਾਥੀਆਂ ਮਿਲ ਜਾਣਗੇ, ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ। ਸੋ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਛਪਾਰ ਦਾ ਮੇਲਾ ਵਰਲਡ ਫੇਮਸ ਮੇਲਾ ਹੈ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਨਾਮ ਹੁੰਦਾ ਹੈ ਛਪਾਰ ਦੇ ਮੇਲੇ ਦਾ। ਤੇ ਦੂਰੋਂ ਦੂਰੋਂ ਆਉਂਦੇ ਨੇ ਛਪਾਰ ਦੇ ਮੇਲੇ ਨੂੰ ਇੰਜੋਏ ਕਰਨ ਵਾਸਤੇ, ਤੇ ਦੂਰੋਂ ਦੂਰੋਂ ਦੁਕਾਨਦਾਰ ਵੀ ਆਉਂਦੇ ਨੇ ਤੇ ਗਰਮਾ ਗਰਮ ਪਾਥੀਆਂ ਬਣਾਈਆਂ ਜਾ ਰਹੀਆਂ ਨੇ।
ਜਾਵੇ ਤਾਂ ਮੇਲਾ ਜੀ 16 ਸਤੰਬਰ 2024 ਤੋਂ ਸ਼ੁਰੂ ਹੈ। ਸੋ ਤੁਸੀਂ ਦੇਖ ਸਕਦੇ ਹੋ ਕੁਛ ਇਹੋ ਜਿਹਾ ਵਿਊ ਹੈ, ਰਾਤ ਦਾ ਵਿਊ। ਆਹ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ। ਸੋ ਚੱਲਦੇ ਹਾਂ ਅੰਦਰ। ਕੀ ਲੈਣਾ? ਕੀ ਕੀ ਲਿਆ ਬਾਈ ਤੂੰ? ਕੀ ਕੀ ਲਿਆ? ਹੈਂ? ਅੱਛਾ ਹੈ ਪਰਸ। ਤੇ ਹੋਰ ਕੀ ਲਿਆ? ਚਲੋ ਚਲੋ ਚੱਲਦੇ ਹਾਂ ਹੋਰ ਅੱਗੇ।
ਇੱਥੇ ਤੁਸੀਂ ਦੇਖ ਸਕਦੇ ਹੋ ਦਿੱਲੀ ਸੇਲ ਧਮਾਕਾ, ਸੇਲ ਸੇਲ ਸੇਲ, 20 ਰੁਪਈਏ ਦੀ ਸੇਲ। ਚੱਲਦੇ ਆਂ ਫਿਰ, ਦਿਖਾਉਂਦੇ ਆ ਤੁਹਾਨੂੰ ਸੇਲ। ਸੇਲ ਸੇਲ ਸੇਲ। ਇੱਥੇ ਦੁਕਾਨਦਾਰ ਵੀ ਹੋ ਗਏ ਸਾਡੇ ਫੈਨ ਫੈਨ। ਸੋ ਆ ਬੈਠਾ ਬਾਈ, ਖੁਸ਼ ਹੋ ਗਿਆ ਵੀਡੀਓ ਦੇਖ ਕੇ। ਆ ਵਾਓ।
कहाँ से आए हो? कहाँ?
ਅਨੰਦਪੁਰ ਸਾਹਿਬ ਦਾ ਉਰੇ ਦੇ ਹੀ ਆ।
हैं?
ਲੋਕਲ ਹੀ ਆ ਉਰੇ।
ਲੋਕਲ ਹੀ ਹੋ? ਚਲੋ, ਹੋਰ ਠੀਕ ਹੈ?
ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਚਾਹੀਦਾ। ਸੋ ਜੀ, ਅੱਜ ਦਾ ਸਾਡਾ ਵੀਡੀਓ ਇੱਥੇ ਤੱਕ ਦਾ ਹੀ ਸੀਗਾ। ਮਿਲਦੇ ਹਾਂ ਫੇਰ ਤੋਂ ਨੈਕਸਟ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ। ਬਾਈਕ ਕਰਦੇ ਹਾਂ ਸਟਾਰਟ, ਫੇਰ ਤੋਂ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰੋ ਤੇ ਕਮੈਂਟ ਕਰੋ। ਬੈਠ ਬਈ, ਮੈਂ ਕਰਤਾ ਸਟਾਰਟ। ਸੋ ਫਾਈਨਲੀ ਤੁਸੀਂ ਰਾਤ ਦਾ ਵਿਊ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਵਿਊ ਆ।
ਹਾਂਜੀ, ਤੁਹਾਡੇ ਪਿਆਰ ਤੇ ਸਪੋਰਟ ਕਰਕੇ ਮੈਂ ਅੱਜ ਦੀ ਵੀਡੀਓ ਬਣਾਇਆ। ਐਵੇਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ ਤੇ ਮੈਂ ਤੁਹਾਨੂੰ ਛਪਾਰ ਦੇ ਮੇਲੇ ਦੀਆਂ ਵੀਡੀਓ ਦਿਖਾਉਂਦਾ ਰਹੂੰਗਾ। ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ? ਵਧੀਆ ਲੱਗਿਆ ਤਾਂ ਇੱਕ ਵਾਰੀ ਕਮੈਂਟ 'ਚ ਜ਼ਰੂਰ ਕਮੈਂਟ ਕਰੋ ਤੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੋਗਾ ਜਾਹਰ ਪੀਰ ਜੀ।